ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਪਾਤਸ਼ਾਹ ਦੀ ਜੀਵਨੀ ਸਰਬਣ ਕਰੋ ਜੀ। ਅੱਜ ਆਪਾਂ ਸਰਬਣ ਕਰਾਂਗੇ ਪਹਾੜੀ ਰਾਜਾ ਭੀਮ ਚੰਦ ਜੀ ਵੱਲੋਂ ਵੱਡੀ ਸਭਾ ਲਗਾ ਕੇ ਬੈਠਾ ਸੀ। ਉਸ ਸਮੇਂ ਦੂਤ ਪਹੁੰਚ ਗਿਆ ਅਤੇ ਰਾਜੇ ਨੂੰ ਹੱਥ ਜੋੜ ਕੇ ਨਮਸਕਾਰ ਕੀਤੀ। ਦੂਤ ਦਾ ਮੁਰਝਾਇਆ ਹੋਇਆ ਮੁਖ ਵੇਖ ਕੇ ਰਾਜਾ ਕਹਿਣ ਲੱਗਾ, ਲੱਗਦਾ ਹੈ ਹਾਥੀ ਨਾਲ ਨਹੀਂ ਲਿਆਇਆ। ਗੁਰੂ ਨੇ ਕਿਸ ਤਰ੍ਹਾਂ ਕਿਹਾ ਹੈ, ਸਾਨੂੰ ਵੀ ਦੱਸੋ। ਉਹਨਾਂ ਨੇ ਮੇਰੀ ਵਡਿਆਈ ਰੱਖੀ ਹੈ ਜਾਂ ਨਹੀਂ? ਉਹਨਾਂ ਨੇ ਵਿਗਾੜ ਪੈਣ ਦਾ ਕੋਈ ਡਰ ਜਾਣਿਆ ਹੈ ਕਿ ਨਹੀਂ? ਸਾਡੇ ਦੇਸ਼ ਵਿੱਚ ਹੀ ਨਿਵਾਸ ਕੀਤਾ ਹੈ ਜਾਂ ਫਿਰ ਉਸ ਦੀ ਉਮਰ ਅਜੇ ਨਵੀਂ ਛੋਟੀ ਹੈ, ਹਥਿਆਰ ਫੜ ਕੇ ਹੰਕਾਰ ਕਰ ਰਿਹਾ ਹੈ? ਰਾਜੇ ਭੀਮ ਚੰਦ ਤੋਂ ਸੁਣ ਕੇ ਦੂਤ ਨੇ ਕਿਹਾ, ਗੁਰੂ ਤਾਂ ਉੱਥੇ ਇੰਦਰ ਬਣ ਕੇ ਬੈਠਾ ਹੈ। ਉਸ ਦੇ ਮਨ ਵਿੱਚ ਡਰ ਕਿੱਥੇ ਹੈ? ਉਸ ਦਾ ਤਾਂ ਜੰਗ ਦੇ ਪ੍ਰਸੰਗ ਵਿੱਚ ਹੀ ਪ੍ਰੇਮ ਹੈ। ਉੱਥੋਂ ਦੇ ਲੋਕਾਂ ਕੋਲੋਂ ਮੈਂ ਇਹ ਵਾਰਤਾ ਸੁਣੀ ਹੈ ਕਿ ਉਹ ਹਮੇਸ਼ਾ ਧਨੁੱਖ ਵਿੱਦਿਆ ਦਾ ਅਭਿਆਸ ਕਰਦੇ ਹਨ। ਜਿਵੇਂ ਅਸੀਂ ਪੁਰਾਣਾਂ ਦੀ ਕਥਾ ਵਿੱਚ ਸੁਣਦੇ ਆਏ ਹਾਂ, ਉਸੇ ਤਰ੍ਹਾਂ ਧਨੁੱਖ ਤੋਂ ਖਿੱਚ ਕੇ ਬਹੁਤ ਸਾਰੇ ਤੀਰ ਮਾਰਦੇ ਹਨ। ਜਿਵੇਂ ਮੈਂ ਅੱਖੀਂ ਵੇਖਿਆ ਹੈ, ਉਸੇ ਤਰ੍ਹਾਂ ਸੁਣਾਉਂਦਾ ਹਾਂ। ਉਹਨਾਂ ਦੇ ਚਿਹਰੇ ਉੱਤੇ ਵੱਡੀ ਬਹਾਦਰੀ ਚਮਕਦੀ ਹੈ। ਮੈਂ ਕਿੱਥੋਂ ਤੱਕ ਕਹਾਂ, ਤੁਸੀਂ ਵੀ ਤਾਂ ਵੇਖਿਆ ਹੀ ਸੀ। ਉਸ ਵੇਲੇ ਤੁਸੀਂ ਵੀ ਗੁਰੂ ਦਾ ਵੱਡਾ ਜਾਹੋ ਜਲਾਲ ਪਰਖਿਆ ਸੀ। ਮੈਂ ਬਹੁਤ ਤਰ੍ਹਾਂ ਦੀਆਂ ਗੱਲਾਂ ਸੁਣਾਈਆਂ, ਤੁਹਾਡੇ ਵੱਲੋਂ ਵੀ ਬਹੁਤ ਵਡਿਆਈ ਕੀਤੀ। ਜਿਹੜੀ ਵੱਡੀ ਕਰਾਮਾਤ ਦੇ ਮਾਲਕ ਹਨ, ਉਹ ਸਾਰਿਆਂ ਦੇ ਅੰਦਰ ਦੀ ਦਸ਼ਾ ਨੂੰ ਜਾਣਦੇ ਹਨ। ਉਹਨਾਂ ਨਾਲ ਧੋਖਾ ਕਿਵੇਂ ਨਿਭ ਹੋ ਸਕਦਾ ਹੈ? ਉਹਨਾਂ ਨੇ ਜਾਣ ਲਿਆ ਕਿ ਹਾਥੀ ਨਹੀਂ ਮੁੜੇਗਾ। ਉਹਨਾਂ ਨੇ ਮੇਰੀ ਮੰਗ ਨੂੰ ਸੁਣ ਕੇ ਫਰਮਾਇਆ ਕਿ ਇੱਕ ਸ਼ਰਧਾਲੂ ਰਾਜਾ ਦੂਰ ਤੋਂ ਆਇਆ ਸੀ। ਉਸ ਰਾਜੇ ਨੇ ਹਾਥੀ ਭੇਟਾ ਕਰਕੇ ਇਹ ਬੇਨਤੀ ਕੀਤੀ ਸੀ ਕਿ ਗੁਰੂ ਜੀ, ਸਾਡੀ ਇੱਛਾ ਪੂਰੀ ਕਰੋ, ਹੋਰ ਕਿਸੇ ਨੂੰ ਵੀ ਇਹ ਹਾਥੀ ਨਾ ਦੇਣਾ, ਇਸ ਨੂੰ ਆਪਣੇ ਕੋਲ ਹੀ ਰੱਖਣਾ। ਇਸ ਵਾਸਤੇ ਇਹ ਹਾਥੀ ਨਹੀਂ ਦਿੱਤਾ ਜਾ ਸਕਦਾ। ਸਾਡੇ ਘਰ ਵਿੱਚ ਇੱਕ ਹੋਰ ਹਾਥੀ ਹੈ, ਉਸ ਨੂੰ ਲੈ ਜਾਵੋ ਅਤੇ ਆਪਣੇ ਕਾਰਜ ਨੂੰ ਪੂਰਾ ਕਰ ਲਵੋ। ਇਸ ਤਰ੍ਹਾਂ ਕੋਈ ਟਾਲਣ ਵਾਲੀ ਗੱਲ ਨਾ ਵਿਚਾਰੋ। ਫਿਰ ਉਹਨਾਂ ਨੇ ਆਪਣੇ ਸਿੱਖਾਂ ਦੀ ਵਡਿਆਈ ਬਹੁਤ ਤਰ੍ਹਾਂ ਨਾਲ ਕਹਿ ਕੇ ਸਮਝਾਈ, ਜਿਵੇਂ ਪਰਮਾਤਮਾ ਨੂੰ ਆਪਣੇ ਭਗਤ ਪਿਆਰੇ ਹੁੰਦੇ ਹਨ, ਜਾਣੋ ਗੁਰੂ ਘਰ ਵਿੱਚ ਸਿੱਖ ਉਸੇ ਤਰ੍ਹਾਂ ਹਨ। ਉਹਨਾਂ ਦਾ ਕਿਹਾ ਮੋੜਿਆ ਨਹੀਂ ਜਾ ਸਕਦਾ। ਇਸ ਵਾਸਤੇ ਹਾਥੀ ਦੇਣਾ ਹੀ ਨਹੀਂ ਬਣਦਾ।
ਉਹਨਾਂ ਦੀ ਇਸ ਤਰ੍ਹਾਂ ਦੀ ਇੱਛਾ ਜਾਣ ਕੇ ਵਿਦਾਇਗੀ ਲੈ ਲਈ ਅਤੇ ਇਹ ਗੱਲ ਨਿਸ਼ਚਿਤ ਕਰ ਲਈ ਕਿ ਇਹ ਕਦੇ ਵੀ ਹਾਥੀ ਨਹੀਂ ਦੇਣਗੇ। ਵੱਡੇ ਪਹਾੜੀ ਰਾਜੇ ਭੀਮ ਚੰਦ ਦੇ ਮਨ ਰੂਪੀ ਪਹਾੜ ਨੂੰ ਦੂਤ ਦੇ ਇਹ ਬਚਨ ਵਜਰ ਇੰਦਰ ਦੀ ਗਦਾ ਵਾਂਗ ਲੱਗੇ। ਉਸ ਦੇ ਲੱਗਣ ਨਾਲ ਰਾਜਾ ਗੁੱਸੇ ਵਿੱਚ ਆ ਗਿਆ ਅਤੇ ਦੁਖੀ ਹੋਇਆ। ਫਿਰ ਉਸ ਨੇ ਅਲੱਗ ਹੋ ਕੇ ਮਤਾ ਪਕਾਇਆ। ਇੱਕ ਵਜ਼ੀਰ, ਦੂਜਾ ਕੋਤਵਾਲ ਅਤੇ ਦੋ ਤਿੰਨ ਹੋਰ ਮਨੁੱਖ ਵੀ ਕੋਲ ਬਿਠਾ ਲਏ, ਜਿਸ ਦੇ ਹਿਰਦੇ ਵਿੱਚ ਬਹੁਤ ਗੁੱਸਾ ਜਾਗ ਗਿਆ ਸੀ। ਰਾਜੇ ਨੇ ਕਿਹਾ, ਇਹ ਜਾਣ ਲਵੋ ਕਿ ਗੁਰੂ ਸਾਡੀ ਜਗ੍ਹਾ ਉੱਤੇ ਵਸਦਾ ਹੈ। ਸਾਨੂੰ ਚਾਹੀਦਾ ਹੈ ਕਿ ਉਸ ਕੋਲੋਂ ਬਲ ਨਾਲ ਧਨ ਲੈਂਦੇ ਤਾਂ ਹੀ ਸ੍ਰੀ ਅਨੰਦਪੁਰ ਸਾਹਿਬ ਵਿੱਚ ਵਸਣ ਦਿੰਦੇ, ਪਰ ਉਹ ਸਾਰੀਆਂ ਗੱਲਾਂ ਤਾਂ ਕਿਤੇ ਰਹਿ ਗਈਆਂ ਹਨ। ਉਸ ਨੇ ਤਾਂ ਮੰਗੀਆਂ ਹੋਈਆਂ ਚੀਜ਼ਾਂ ਵੀ ਨਹੀਂ ਦਿੱਤੀਆਂ। ਹੋਰ ਕੁਝ ਦੇਣਾ ਤਾਂ ਉਹ ਕਿਵੇਂ ਮਨ ਦੇ ਵਿੱਚ ਲਿਆਉਣਗੇ? ਇਹ ਸਮਝ ਪੈਂਦਾ ਹੈ ਕਿ ਗੁਰੂ ਨਾਲ ਵਿਗੜ ਜਾਵੇਗੀ। ਜੇ ਇਸ ਤਰ੍ਹਾਂ ਹੀ ਰੋਜ਼ਾਨਾ ਚਾਹੁਣਗੇ ਤਾਂ ਅੱਗੋਂ ਜਾਂ ਪਿੱਛੋਂ ਜੰਗ ਜ਼ਰੂਰ ਹੋਵੇਗੀ। ਪਹਿਲੀ ਵਾਰ ਹਾਥੀ ਦੀ ਮੰਗ ਕੀਤੀ ਸੀ, ਉਹ ਨਹੀਂ ਦਿੱਤਾ। ਸਾਡੇ ਨਾਲ ਪ੍ਰੇਮ ਵੀ ਨਹੀਂ ਰੱਖਿਆ। ਇਸ ਵਾਸਤੇ ਮਿਲਾਪ ਕਰਨਾ ਬਣਦਾ ਨਹੀਂ। ਜੇਕਰ ਸਾਡੇ ਨਾਲ ਵਿਗੜ ਗਿਆ, ਫਿਰ ਇੱਥੇ ਵਸ ਨਹੀਂ ਸਕੇਗਾ। ਜੇਕਰ ਮੈਂ ਹੁਣ ਮਾਫ਼ ਕਰ ਵੀ ਰਹਾਂ, ਪਰ ਇਹ ਫਿਰ ਬੇਇਨਸਾਫ਼ੀ ਕਰਾਂਗਾ ਤਾਂ ਮੈਂ ਕਿਵੇਂ ਸਹਿਣ ਕਰਾਂਗਾ? ਉਹ ਸਾਡੇ ਦੇਸ਼ ਵਿੱਚ ਹੀ ਨਗਾਰਾ ਵਜਾਉਂਦਾ ਹੈ ਅਤੇ ਮਨ ਭਾਉਂਦੇ ਸਥਾਨਾਂ ਉੱਤੇ ਜਿੱਥੇ ਕਿਤੇ ਫਿਰ ਜਾਂਦਾ ਹੈ। ਜਿਸ ਦੀ ਜ਼ਮੀਨ ਰੋਕਣ ਦੀ ਇੱਛਾ ਹੈ, ਫੌਜ ਇਕੱਠੀ ਕਰਕੇ ਆਪਣੀ ਤਾਕਤ ਦਾ ਪ੍ਰਗਟਾਵਾ ਕਰਦਾ ਹੈ। ਹੋਰ ਗੱਲਾਂ ਜਿਵੇਂ ਕਿਵੇਂ ਕਰਕੇ ਬਾਅਦ ਵਿੱਚ ਹੋ ਜਾਣਗੀਆਂ। ਹੁਣ ਜਿਹੜਾ ਹਾਥੀ ਮੰਗਣਾ ਚਾਹੁੰਦੇ ਹਾਂ, ਉਹ ਹਾਥੀ ਸਾਨੂੰ ਜ਼ਰੂਰ ਲੈ ਲੈਣਾ ਚਾਹੀਦਾ ਹੈ, ਜਿਸ ਨਾਲ ਸਾਡਾ ਕਿਹਾ ਪੂਰਾ ਹੋ ਜਾਵੇ। ਇਸ ਵਾਸਤੇ ਮੈਨੂੰ ਸਲਾਹ ਦੇਵੋ ਜਾਂ ਫਿਰ ਤੁਹਾਡੇ ਵਿੱਚੋਂ ਕੋਈ ਜਾ ਕੇ ਲੈ ਆਵੇ। ਜੇ ਹੁਣ ਹਾਥੀ ਨਾ ਦੇਣਗੇ ਤਾਂ ਬਖੇੜਾ ਵਧ ਜਾਵੇਗਾ। ਉਸ ਵੇਲੇ ਆਪਣੀ ਸੈਨਾ ਦੀ ਤਾਕਤ ਵਰਤ ਕੇ ਇੱਕ ਪਾਸੇ ਤੋਂ ਉੱਦਮ ਕਰਾਂਗੇ ਅਤੇ ਚੜ੍ਹਾਈ ਕਰਕੇ ਪਹਾੜੀ ਦੇਸ਼ ਵਿੱਚੋਂ ਬਾਹਰ ਕੱਢ ਦਿਆਂਗੇ। ਰਾਜੇ ਭੀਮ ਚੰਦ ਦਾ ਖੋਟੀ ਤਰ੍ਹਾਂ ਦਾ ਕਹਿਣਾ ਉਸ ਸਮੇਂ ਸਾਰੇ ਅਹਿਲਕਾਰਾਂ ਨੇ ਸੁਣਿਆ। ਰਾਜੇ ਕੋਲ ਇੱਕ ਧੀਰਜਵਾਨ ਵਜ਼ੀਰ ਸੀ। ਉਹ ਵੱਡੀ ਮੱਤ ਦੇਣ ਵਾਸਤੇ ਬੋਲਿਆ, ਤੁਹਾਡੇ ਲਈ ਅਜਿਹੀ ਗੱਲ ਕਰਨੀ ਯੋਗ ਨਹੀਂ ਹੈ। ਗੁਰੂ ਨਾਲ ਵੈਰ ਕਰਨ ਬਾਰੇ ਇੱਕ ਗੱਲ ਪ੍ਰਸਿੱਧ ਹੈ। ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੱਦੀ ਹੈ। ਜਿਹੜਾ ਝਗੜਾਲੂ ਬਣ ਕੇ ਇਹਨਾਂ ਦੀ ਨਿੰਦਿਆ ਕਰਦਾ ਹੈ, ਉਹ ਦੁੱਖ ਪਾਉਂਦਾ ਹੈ।
ਗੁਰੂ ਜੀ ਕਰਾਮਾਤ ਦੇ ਧਨੀ ਹਨ, ਜਿਨ੍ਹਾਂ ਅੱਗੇ ਸਾਰਾ ਸੰਸਾਰ ਨਿਵਦਾ ਹੈ। ਜਿਹੜੇ ਉਹਨਾਂ ਦੀ ਸੇਵਕ ਬਣਦੇ ਹਨ, ਉਹ ਮਨ ਭਾਉਂਦਿਆਂ ਸਾਰਾ ਕੁਝ ਪ੍ਰਾਪਤ ਕਰ ਲੈਂਦੇ ਹਨ। ਜੋ ਝਗੜਾ ਕਰਦੇ ਹਨ, ਉਹ ਕੋਲ ਵਾਲੀਆਂ ਚੀਜ਼ਾਂ ਵੀ ਨਸ਼ਟ ਕਰਵਾ ਲੈਂਦੇ ਹਨ। ਹਾਥੀ ਦੀ ਕਿਹੜੀ ਗੱਲ ਹੈ ਤੇ ਉਸ ਤੋਂ ਬਿਨਾਂ ਕਿਹੜਾ ਕੰਮ ਰੁਕਿਆ ਹੈ? ਤੁਸੀਂ ਰਾਜੇ ਹੋ, ਆਪਣੀ ਧਰਤੀ ਪਰਜਾ ਨੂੰ ਪਾਲੋ। ਤੁਹਾਨੂੰ ਬਹੁਤ ਜ਼ਿਆਦਾ ਧੀਰਜ ਧਾਰਨ ਕਰਨਾ ਚਾਹੀਦਾ ਹੈ। ਰਾਜਨੀਤੀ ਦੇ ਅਨੁਸਾਰ ਵਰਤਾਅ ਕਰਨ ਵਾਲਿਆਂ ਅਤੇ ਸਾਰੇ ਸ਼ਾਸਤਰਾਂ ਨੂੰ ਜਾਣਨ ਵਾਲਿਆਂ ਦੀ ਵੀ ਚੰਗੀ ਤਰ੍ਹਾਂ ਸੁਣੋ ਕਿ ਈਰਖਾ ਅਤੇ ਮਿਲਾਪ ਕਿਸ ਨਾਲ ਕਰੀਂਦਾ ਹੈ। ਤੁਸੀਂ ਠੀਕ ਜਾਂ ਗਲਤ ਨੂੰ ਚੰਗੀ ਤਰ੍ਹਾਂ ਚਿੱਤ ਦੇ ਵਿੱਚ ਵਿਚਾਰੋ। ਜਦੋਂ ਤੁਸੀਂ ਗੁਰੂ ਜੀ ਦੇ ਵਿਰੋਧੀ ਬਣ ਜਾਓਗੇ ਤਾਂ ਉਸ ਵੇਲੇ ਤੁਹਾਨੂੰ ਕੀ ਹਾਸਲ ਹੋਵੇਗਾ? ਬਿਨਾਂ ਕਿਸੇ ਗੱਲ ਤੋਂ ਆਪਣੇ ਗਲ ਲੜਾਈ ਨਾ ਪਾਵੋ। ਕੌਣ ਜਾਣਦਾ ਹੈ ਕਿ ਫਿਰ ਕਿਸ ਤਰ੍ਹਾਂ ਬਣ ਜਾਵੇ। ਤੁਸੀਂ ਇੱਕ ਹੋਰ ਸੁਣੋ, ਤੁਹਾਨੂੰ ਇੱਕ ਚੰਗੀ ਗੱਲ ਕਹਿੰਦਾ ਹਾਂ। ਜੇਕਰ ਤੁਸੀਂ ਗੁਰੂ ਜੀ ਨਾਲ ਮਿਲਾਪ ਕਰਨ ਦੀ ਇੱਛਾ ਧਾਰ ਲਵੋ ਤਾਂ ਜਿਹੜਾ ਵੀ ਕੋਈ ਪਹਾੜੀ ਰਾਜਾ ਚੜ੍ਹਾਈ ਕਰਕੇ ਆਵੇਗਾ, ਉਹ ਤੁਹਾਡੇ ਉੱਤੇ ਆਪਣੀ ਤਾਕਤ ਨਾਲ ਹਮਲਾ ਨਹੀਂ ਕਰ ਸਕੇਗਾ। ਸ੍ਰੀ ਕਲਗੀਧਰ ਪਾਤਸ਼ਾਹ ਗੁਰੂ ਜੀ ਦਾ ਦਬਾਅ ਬਣਿਆ ਰਹੇਗਾ। ਤੁਹਾਡੇ ਰਾਜ ਵਿੱਚ ਕੋਈ ਵੀ ਪੈਰ ਨਹੀਂ ਪਾ ਸਕਦਾ। ਆਪਣੇ ਮਨ ਦੇ ਵਿੱਚ ਵੱਡੀ ਵਿਚਾਰ ਕਰੋ, ਜਿਸ ਤਰ੍ਹਾਂ ਰਾਜਨੀਤੀ ਦੀ ਚਾਲ ਹੁੰਦੀ ਹੈ। ਇਸ ਧਰਤੀ ਨੂੰ ਵੱਡੇ ਭਾਗਾਂ ਵਾਲੀ ਜਾਣੋ ਕਿ ਜਿਸ ਉੱਤੇ ਗੁਰੂ ਜੀ ਨੇ ਆ ਕੇ ਚਰਨ ਪਾਏ ਹਨ, ਜਿਸ ਸਥਾਨ ਉੱਤੇ ਸਾਰਾ ਜਗਤ ਚੱਲਿਆ ਆਉਂਦਾ ਹੈ। ਜਿਹੜੇ ਕਿ ਜਮਾਂ ਦੇ ਬੰਧਨਾਂ ਤੋਂ ਬਚਣਾ ਚਾਹੁੰਦੇ ਹਨ, ਜਿਹੜੇ ਮਨ ਦੀਆਂ ਇੱਛਾਵਾਂ ਪੂਰੀਆਂ ਕਰਨੀਆਂ ਚਾਹੁੰਦੇ ਹਨ, ਉਹਨਾਂ ਅੱਗੇ ਹਾਥੀ ਵਿਚਾਰਾ ਕੀ ਹੈ? ਸਾਰਿਆਂ ਦੇ ਹਿਰਦਿਆਂ ਦਾ ਭੇਦ ਉਹਨਾਂ ਕੋਲੋਂ ਲੁਕਿਆ ਹੋਇਆ ਨਹੀਂ ਹੈ। ਗੁਰੂ ਜੀ ਨੇ ਤੁਹਾਡੇ ਧੋਖੇ ਵਾਲੀ ਚਾਲ ਨੂੰ ਪਛਾਣ ਲਿਆ ਹੈ। ਜੇਕਰ ਤੁਸੀਂ ਸਿੱਧੇ ਸਾਦੇ ਹਿਰਦੇ ਵਾਲੇ ਸੇਵਕ ਹੋ ਕੇ ਹਾਥੀ ਮੰਗਦੇ ਤਾਂ ਸੱਚੇ ਗੁਰੂ ਜੀ ਹਾਥੀ ਵੀ ਦੇ ਦਿੰਦੇ। ਜੇਕਰ ਤੁਸੀਂ ਮੇਰੀ ਸਲਾਹ ਮੰਨੋਗੇ ਤਾਂ ਆਪਣੇ ਮਨ ਨੂੰ ਕਪਟ ਕਰਨ ਤੋਂ ਮੋੜ ਲਵੋ। ਤੁਸੀਂ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਨਗਰ ਵਿਖੇ ਗੁਰੂ ਜੀ ਦੇ ਦਰਸ਼ਨ ਕਰੋ, ਜਿਸ ਨਾਲ ਬਹੁਤ ਲਾਭ ਹੋਣਗੇ ਤੇ ਵੱਡਾ ਆਨੰਦ ਮਿਲੇਗਾ। ਜੇਕਰ ਤੁਸੀਂ ਨਹੀਂ ਮੰਨੋਗੇ ਅਤੇ ਦੁਸ਼ਮਣੀ ਪਾਲੋਗੇ ਤਾਂ ਭਾਰੀ ਭੁੱਲ ਕਰਕੇ ਵਿਗਾੜ ਪੈਣਗੇ। ਉਹਨਾਂ ਦੀ ਸੇਵਾ ਕਰਕੇ ਚਾਰੇ ਪਦਾਰਥ ਧਰਮ, ਅਰਥ, ਕਾਮ ਤੇ ਮੋਕਸ਼ ਪ੍ਰਾਪਤ ਕਰੋ। ਕਰਾਮਾਤ ਵਾਲਿਆਂ ਅੱਗੇ ਕੋਈ ਜ਼ੋਰ ਵੱਸ ਨਹੀਂ ਚੱਲਦਾ। ਉਹਨਾਂ ਨਾਲ ਬਰਾਬਰੀ ਨਹੀਂ ਹੋਣੀ। ਜਿਨ੍ਹਾਂ ਤੋਂ ਮੰਗਣਾ ਹੋਵੇ, ਉਹਨਾਂ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਵਜ਼ੀਰ ਨੇ ਰਾਜੇ ਨੂੰ ਇਸ ਤਰ੍ਹਾਂ ਕਹਿ ਕੇ ਸਿੱਖਿਆ ਦਿੱਤੀ ਤੇ ਕਿਹਾ, ਹੇ ਸ੍ਰੇਸ਼ਟ ਮੱਤ ਵਾਲੇ ਸੂਝਵਾਨ ਰਾਜਾ ਜੀ, ਨਿਮਾਣੇ ਬਣੋ। ਗੁਣ ਚੁਣ-ਚੁਣ ਕੇ ਮੱਤ ਲੈ ਲੈਣੀ ਚਾਹੀਦੀ ਹੈ। ਜਿਹੜੇ ਗੁਰੂ ਦੇ ਰਸ ਦੇ ਵਿੱਚ ਭਿੱਜੇ ਹਨ, ਉਹਨਾਂ ਨੇ ਹੀ ਆਨੰਦ ਲਿਆ ਹੈ। ਪਰ ਮਾੜੀ ਮੱਤ ਵਾਲੇ ਪਹਾੜੀ ਰਾਜੇ ਭੀਮ ਚੰਦ ਨੇ ਇੱਕ ਨਾ ਮੰਨੀ। ਉਹ ਰਾਜ ਰੂਪੀ ਨਸ਼ੇ ਨੂੰ ਪੀਣ ਵਾਲਾ ਵੱਡਾ ਹੰਕਾਰੀ ਸੀ। ਜਿਵੇਂ ਚਿਕਨਾਈ ਵਾਲੇ ਘੜੇ ਉੱਤੇ ਪਾਣੀ ਦੀ ਬੂੰਦ ਨਹੀਂ ਟਿਕਦੀ, ਰਾਜੇ ਦੀ ਬੁੱਧੀ ਕਪਟ ਨਾਲ ਮਿਲ ਕੇ ਕਮਲੀ ਹੋ ਗਈ ਸੀ। ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਿਸ ਰਾਜਾ ਭੀਮ ਚੰਦ ਦਾ ਮਨ ਫੇਰਿਆ ਮੁੜਿਆ ਹੋਇਆ ਸੀ, ਉਹ ਵਜ਼ੀਰ ਦਾ ਮੋੜਿਆ ਸਮਝਾਇਆ ਹੋਇਆ ਵੀ ਗੁਰੂ ਜੀ ਦੇ ਨੇੜੇ ਆ ਹੋਇਆ। ਰਾਜਾ ਵਜ਼ੀਰ ਨੂੰ ਵੱਡੀ ਉਮਰ ਵਾਲਾ ਤੇ ਬਿਨਾਂ ਹੌਸਲੇ ਤੋਂ ਜਾਣ ਕੇ ਉੱਤਰ ਦੇਣਾ ਚਾਹੁੰਦਾ ਸੀ। ਰਾਜਾ ਗੁਰੂ ਜੀ ਦੀ ਸ਼ਰਧਾ ਪੱਖੋਂ ਬਹੁਤ ਜ਼ਿਆਦਾ ਕੱਚਾ ਸੀ। ਮੰਦੇ ਭਾਗਾਂ ਕਰਕੇ ਉਹ ਗੁਰੂ ਜੀ ਦਾ ਸੇਵਕ ਨਹੀਂ ਬਣ ਸਕਿਆ। ਜਿਸ ਦਾ ਪ੍ਰਭੂ ਨੇ ਭਲਾ ਨਹੀਂ ਕਰਨਾ ਸੀ, ਉਸ ਨੂੰ ਗੁਰੂ ਜੀ ਦੀ ਸ਼ਰਨ ਦੀ ਮਿਹਰ ਕਿਵੇਂ ਪ੍ਰਾਪਤ ਹੁੰਦੀ? ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਬਣ ਕਰਾਂਗੇ।